ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। punjabi daak ਪੰਜ ਵਿੱਚ ਤੁਹਾਡਾ ਸਭ ਦਾ ਮੈਂ ਜੇ ਬਿੱਲਾ ਸਵਾਗਤ ਕਰਦਾ ਹਾਂ। ਜੇਕਰ ਮੈਂ ਭਾਰਤ ਦੇ ਵਿੱਚ ਗੱਲ ਕਰਾਂ ਤਾਂ ਦੋ ਚੀਜ਼ਾਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ ਐਂਟਰਟੇਨਮੈਂਟ ਨੂੰ ਲੈ ਕੇ। ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ diljit dosanjh ਨੇ ਤੇ ਦੂਜੇ ਨੰਬਰ ਤੇ ਪੁਸ਼ਪਾ ਟੂ ਦੇ ਫਿਲਮ ਦੇ ਡਾਇਲੌਗਸ ਨੇ। diljit dosanjh ਹੋਰਾਂ ਦੇ ਡਾਇਲੌਗਸ ਵੀ ਕਾਫੀ ਜ਼ਿਆਦਾ ਫੇਮਸ ਹੁੰਦੇ ਨੇ ਤੇ ਪੁਸ਼ਪਾ ਟੂ ਫਿਲਮ ਦੇ ਵੀ ਕਾਫੀ ਜ਼ਿਆਦਾ ਡਾਇਲੌਗਸ ਫੇਮਸ ਹੁੰਦੇ ਨੇ। diljit dosanjh ਦੀ ਬੀਤੇ ਦਿਨੀ ਜਦੋਂ EP ਰਿਲੀਜ਼ ਹੁੰਦੀ ਹੈ, ਇੰਸਟਾਗ੍ਰਾਮ ਦੇ ਉੱਤੇ ਰੀਲ ਇੱਕ ਸ਼ੇਅਰ ਕਰਦੇ ਨੇ diljit dosanjh, ਜਿਸ ਦੇ ਵਿੱਚ ਉਹ ਆਪਣੇ ਨਵੇਂ ਗਾਣੇ ਟੈਨਸ਼ਨ ਨੂੰ ਰਿਲੀਜ਼ ਕਰਦਿਆਂ ਦੱਸਦੇ ਹੋਏ ਨਜ਼ਰ ਆਉਂਦੇ ਨੇ, ਪ੍ਰਮੋਟ ਕਰਦੇ ਨਜ਼ਰ ਆਉਂਦੇ ਨੇ। ਹੁਣ ਤੁਹਾਨੂੰ ਇੱਥੇ ਦੱਸ ਦਈਏ ਕਿ ਅਮਰੀਕਾ ਦੇ ਮਸ਼ਹੂਰ ਰੈਪਰ will smith ਦੇ ਵੱਲੋਂ diljit dosanjh ਦੀ ਪੋਸਟ ਦੇ ਥੱਲੇ ਕਮੈਂਟ ਕੀਤਾ ਗਿਆ, ਜਿਸ ਦੇ ਵਿੱਚ ਪੁਸ਼ਪਾ ਟੂ ਦਾ ਫਿਲਮ ਦਾ ਡਾਇਲੋਗ ਆ ਫਾਇਰ ਫਾਇਰ ਹੂੰ ਮੈਂ ਫਾਇਰ ਲਿਖ ਕੇ diljit dosanjh ਨੂੰ ਲਿਖਿਆ ਗਿਆ ਕਮੈਂਟ ਬਾਕਸਾਂ ਦੇ ਵਿੱਚੋਂ, ਜਿਸ ਨੂੰ ਕਿ ਲੈ ਕੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਚੁੱਕੇ ਨੇ diljit dosanjh। ਤੁਹਾਨੂੰ ਦੱਸ ਦਈਏ ਕਿ ਆਪਣੀ advisory EP ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਹੋਏ ਨੇ diljit dosanjh। ਜਦੋਂ ਉਹ ਦਿਲੂਮੀਨਾਟੀ ਟੂਰ ਨੂੰ ਲੈ ਕੇ ਪੂਰੇ ਭਾਰਤ ਭਰ ਦੇ ਵਿੱਚ ਟੂਰ ਕਰ ਰਹੇ ਸੀਗੇ ਤਾਂ ਉਹਨਾਂ ਤੇ ਕਾਫੀ ਜ਼ਿਆਦਾ ਐਡਵਾਈਜ਼ਰੀਆਂ ਲੱਗੀਆਂ, ਜਿਸ ਨੂੰ ਲੈ ਕੇ diljit dosanjh ਨੇ ਆਪਣੀ ਨਵੀਂ EP advisory ਨਾਂ ਦੇ ਪ੍ਰਮੋਟ ਕੀਤੀ, ਉਹਨਾਂ ਨੇ ਰਿਲੀਜ਼ ਕੀਤੀ, ਜਿਸ ਦੇ ਵਿੱਚ ਕੁਝ ਅਜਿਹੇ ਗਾਣੇ ਸੀਗੇ ਜੋ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। diljit dosanjh ਕਾਫੀ ਜ਼ਿਆਦਾ ਚਰਚਾ ਦਾ ਵਿਸ਼ੇ ਬਣੇ ਰਹੇ ਆਪਣੇ ਦਿਲੂਮੀਨਾਟੀ ਟੂਰ ਨੂੰ ਲੈ ਕੇ। ਦਿਲੂਮੀਨਾਟੀ ਟੂਰ ਤੋਂ ਬਾਅਦ ਜਦੋਂ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲੇ ਗਏ ਤਾਂ ਕਾਫੀ ਜ਼ਿਆਦਾ ਵਿਸ਼ੇ ਦੇ ਵਿੱਚ ਆ ਗਏ, ਚਰਚਾ ਦਾ ਵਿਸ਼ਾ ਬਣ ਚੁੱਕੇ ਨੇ। ਕਾਫੀ ਜ਼ਿਆਦਾ ਇੱਦਾਂ ਦੀਆਂ ਘਟਨਾਵਾਂ ਦੇ ਵਿੱਚ ਵਾਪਰਦੇ ਨੇ, ਤਾਂ ਕਰਕੇ diljit dosanjh ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਮਸ਼ਹੂਰ rapper world wide famous Will Smith ਨੇ diljit dosanjh ਦੀ ਪੋਸਟ ਦੇ ਥੱਲੇ ਇੱਕ ਕਮੈਂਟ ਕੀਤਾ, ਜਿਸ ਨੂੰ ਲੈ ਕੇ ਫਿਰ ਤੋਂ diljit dosanjh ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਚੁੱਕੇ ਨੇ। ਅਮਰੀਕਾ ਦੇ ਮਸ਼ਹੂਰ ਰੈਪਰ ਜਿਨ੍ਹਾਂ ਨੂੰ ਵਰਲਡ ਸੁਣਦਾ ਹੈ, ਪੂਰੀ ਦੁਨੀਆ ਸੁਣਦੀ ਹੈ, ਉਹ diljit dosanjh ਨੂੰ ਸੁਣਦੇ ਨੇ। ਪੁਸ਼ਪਾ ਟੂ ਫਿਲਮ ਦਾ ਡਾਇਲੋਗ ਹੈ, ਪੁਸ਼ਪਾ ਨਾਮ ਸਮਝਕਰ ਫਲਾਵਰ ਸਮਝੀ ਕਿਆ ਫਾਇਰ ਹੈ ਅਪੁਨ, ਉਸ ਫਾਇਰ ਸ਼ਬਦ ਦੇ ਨਾਲ diljit dosanjh ਨੂੰ ਸਮਰਪਿਤ ਕਰਦਿਆਂ will smith ਨੇ ਉਹਨਾਂ ਦੀ ਰੀਲ ਦੇ ਨੀਚੇ ਕਮੈਂਟ ਕੀਤਾ। ਤੁਸੀਂ ਵੀ ਸਾਰੇ ਜਾ ਕੇ ਦੇਖ ਸਕਦੇ ਹੋ। ਦੁਨੀਆ ਭਰ ਦੇ ਵਿੱਚ diljit dosanjh ਦਾ ਹੁਣ ਨਾਮ ਚੱਲ ਰਿਹਾ ਹੈ। diljit dosanjh ਨੂੰ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਦੇਖਦੇ ਰਹੋ punjabi daak ਪੰਜ। ਧੰਨਵਾਦ, ਸਤਿ ਸ਼੍ਰੀ ਅਕਾਲ।